ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ। ਮੈਂ ਪ੍ਰੀਤਿੰਦਰ ਸਿੰਘ ਭੱਟੀ। ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਪਾਤਸ਼ਾਹੀ ਪਹਿਲੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਅੱਜ ਸ਼ਹਿਰ ਦੇ ਹਰੇਕ ਗੁਰਦੁਆਰੇ ਵਿੱਚ ਸੰਗਤਾਂ ਨੇ ਨਤਮਸਤਕ ਹੋ ਕੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਗੁਰਦੁਆਰਾ ਕਲਗੀਧਰ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਪਹੁੰਚ ਕੇ ਸੰਗਤਾਂ ਨੇ ਗੁਰੂ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਤੁਹਾਨੂੰ ਮੌਕੇ ਦੀਆਂ ਅੱਜ ਲਾਈਵ ਤਸਵੀਰਾਂ ਦਿਖਾਉਂਦੇ ਹਾਂ ਗੁਰਦੁਆਰਾ ਕਲਗੀਧਰ ਖਰੜ ਦੀ।
ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਹਰ ਦਰਗਹਿ ਗੁਰ ਸਿੱਖ ਲੈ ਲਾਈਐ, ਜਿਨਾ ਮੇਰਾ ਸਤਿਗੁਰ ਮਿੱਠਾ। ਵਧਾਈਆਂ ਗੁਰ ਸਿੱਖਾਂ ਵਧਾਈਆਂ, ਵਧਾਈਆਂ ਗੁਰ ਸਿੱਖਾਂ ਵਧਾਈਆਂ। ਜਨ ਨਾਨਕ ਨਾਨਕ ਹੋਇਆ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਹਰ ਦਰਗਹਿ ਗੁਰ ਸਿੱਖ ਲੈ ਲਾਈਐ, ਜਿਨਾ ਮੇਰਾ ਸਤਿਗੁਰ ਮਿੱਠਾ। ਵਧਾਈਆਂ ਗੁਰ ਸਿੱਖਾਂ ਵਧਾਈਆਂ, ਵਧਾਈਆਂ ਗੁਰ ਸਿੱਖਾਂ ਵਧਾਈਆਂ। ਜਨ ਨਾਨਕ ਨਾਨਕ।
ਹਰ ਹਰ ਹੋਇਆ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਹਰ ਦਰਗਹਿ ਗੁਰ ਸਿੱਖ ਲੈ ਲਾਈਐ, ਜਿਨਾ ਮੇਰਾ ਸਤਿਗੁਰ ਡਿਠਾ। ਵਧਾਈਆਂ ਗੁਰ ਸਿੱਖਾਂ ਵਾਂਗ, ਵਧਾਈਆਂ, ਵਧਾਈਆਂ ਗੁਰ ਸਿੱਖਾਂ ਵਾਂਗ ਵਧਾਈਆਂ। ਜਨ ਨਾਨਕ ਨਾਨਕ ਹਰ ਹਰ ਹੋਇਆ। ਕੋਈ ਕਰ ਗੱਲ ਸੁਣਾਵੇ ਹਰ ਨਾਮ ਕੀ, ਸੋ ਲੱਗੈ ਗੁਰ ਸਿੱਖਾਂ ਮਨ ਮਿੱਠਾ। ਹਰ ਦਰਗਹਿ ਗੁਰ ਸਿੱਖ ਲੈ ਲਾਈਐ, ਜਿਨਾ ਮੇਰਾ ਸਤਿਗੁਰ ਡਿਠਾ। ਵਧਾਈਆਂ ਗੁਰ ਸਿੱਖਾਂ ਵਾਂਗ, ਵਧਾਈਆਂ, ਵਧਾਈਆਂ ਗੁਰ ਸਿੱਖਾਂ ਵਾਂਗ ਵਧਾਈਆਂ। ਜਨ ਨਾਨਕ ਨਾਨਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਤਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਨਾਨਕ ਕੀ ਵਡਿਆਈ, ਸੁਖੋ ਤਨ ਗੁਰ ਤੇ ਕੀਆ ਅਹਨਿਸ ਸਹਜ।
ਗੁਰੂ ਨਾਨਕ ਪਾਤਸ਼ਾਹ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ ਸਭ ਨੂੰ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਨਾਨਕ ਪਾਤਸ਼ਾਹ ਦਾ ਪੰਜ ਸੌ ਛਪੰਜਵਾਂ ਜਨਮ ਦਿਵਸ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ।
ਦਰਸ਼ਨ ਪਰਤਿਐ ਗੁਰੂ ਕੈ।
ਹਰ ਸਾਲ ਦੀ ਤਰ੍ਹਾਂ ਮਨਾ ਰਹੇ ਹਾਂ। ਹਰ ਸਾਲ ਦੀ ਤਰ੍ਹਾਂ ਸਾਰਾ ਸ਼ਹਿਰ ਬੜੀ ਧੂਮਧਾਮ ਨਾਲ ਇੱਥੇ ਅ, ਲੰਗਰ ਛਕਦਾ, ਬੜੀ ਖੁਸ਼ੀ ਨਾਲ ਸਾਰੇ ਲੋਕ ਇੱਥੇ ਆ ਕੇ ਸਾਡੇ ਨਾਲ ਸਾਥ ਦਿੰਦੇ, ਸਾਰੀ ਕਮੇਟੀ ਸਾਰੀ ਸਾਡੇ ਨਾਲ ਸਾਥ ਦੇ ਰਹੀ ਸਾਰੀ ਕਮੇਟੀ।
ਦੂਰ ਅਰਸੋਂ ਪੁਰਸੋਂ ਝੱਟੀ।
ਪਿਛਲੇ ਦਸ ਬਾਰਾਂ ਪੰਦਰਾਂ ਸਾਲ ਤੋਂ ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਹੈ, ਜੋ ਕਿ ਸੰਗਤਾਂ ਵੱਲੋਂ ਬਹੁਤ ਹੁੰਮ ਹੁਮਾ ਕੇ ਪੂਰਾ ਸਹਿਯੋਗ ਦਿੱਤਾ ਜਾਂਦਾ ਹੈ।
ਇਸ ਕਰਕੇ ਆਓ ਇਹ ਪ੍ਰਣ ਕਰੀਏ, ਉਸ ਕੌਮ ਦੇ ਅਸੀਂ ਵਾਰਸ ਹਾਂ
ਇਸ ਵਿੱਚ ਅਣਤੁੱਟ ਲੰਗਰ ਵਰਤਦੇ ਹਨ ਅਤੇ ਗੁਰੂ ਮਹਾਰਾਜ ਦੀ ਕਿਰਪਾ ਵਰਸਦੀ ਹੈ।
ਜਿਨ੍ਹਾਂ ਦੇ ਵਿੱਚ ਜੇਕਰ ਬਾਣੀ ਦੀ ਗੱਲ ਆਈ ਤੇ ਤਾਂ ਕੋਈ ਮਿਸਾਲ ਨਹੀਂ ਮਿਲਦੀ, ਜੇਕਰ
ਮੈਂ ਸਾਰੀ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੇ ਸ਼ੁਭ ਦਿਹਾੜੇ 'ਤੇ ਮੁਬਾਰਕਬਾਦ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ, ਹੇ ਸੱਚੇ ਪਾਤਸ਼ਾਹ, ਗੁਰੂ ਨਾਨਕ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ, ਹੇ ਸੱਚੇ ਪਾਤਸ਼ਾਹ, ਸਾਰੀ ਸੰਗਤ ਨੂੰ ਇਸ ਸ਼ੁਭ ਦਿਹਾੜੇ 'ਤੇ ਖੁਸ਼ੀਆਂ ਭਰੀਆਂ ਦੇਈਂ ਅਤੇ ਸਾਰੇ ਸੰਸਾਰ ਨੂੰ ਤੰਦਰੁਸਤੀਆਂ ਅਤੇ ਗੁਰੂ ਨਾਨਕ ਦੇ ਚਰਨ ਨਿਯਮਾਂ ਅਨੁਸਾਰ ਚੱਲਣ ਦੀ ਆਗਿਆ ਦੇਈਂ।
ਸ਼ਹੀਦੀਆਂ ਦੀ ਗੱਲ ਆਈ, ਸ਼ਹਾਦਤਾਂ ਦੀ ਗੱਲ ਆਉਂਦੀ ਹੈ ਤਾਂ ਵੀ ਕੋਈ ਮਿਸਾਲ ਨਹੀਂ ਮਿਲਦੀ। ਜੇਕਰ ਉਸ ਸਮਾਜ ਨੂੰ ਸੇਧ ਦੇਣ ਦੇ ਵਾਸਤੇ ਵੇਖੀਏ ਤੇ ਉਹਦੀ ਵੀ ਕੋਈ ਮਿਸਾਲ ਨਹੀਂ ਮਿਲਦੀ।
ਵਾਹਿਗੁਰੂ ਜੀ ਕਾ
ਵਾਹਿਗੁਰੂ
ਆਓ
ਖਾਲਸਾ,
ਖਾਲਸਾ,
ਇਹ ਪ੍ਰਣ
ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ।
ਕਰੀਏ ਕਿ ਉਸ
ਫਤਿਹ।